ਜੇਕਰ ਤੁਸੀਂ ਮਹੀਨੇ ਦਾ ਪੰਜਾਹ ਹਜ਼ਾਰ ਰੁਪਏ ਕਮਾ ਰਹੇ ਹੋ, ਤਾਂ ਅਗਲੇ ਬਾਰਾਂ ਪੰਦਰਾਂ ਸਾਲਾਂ ਦੇ ਵਿੱਚ ਤੁਸੀਂ ਇੱਕ ਕਰੋੜ ਦਾ ਪੋਰਟਫੋਲੀਓ ਬਣਾ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਟੇਲ 'ਚ ਸਮਝਾਂਗੇ ਵੀ ਇਹ ਇੱਕ ਕਰੋੜ ਦਾ ਪੋਰਟਫੋਲੀਓ ਤੁਸੀਂ ਅਚੀਵ ਕਿਵੇਂ ਕਰਨਾ ਹੈ, ਕਿੱਥੇ ਕਿੱਥੇ ਇਨਵੈਸਟ ਕਰਨਾ ਹੈ, ਕਿਹੜੇ ਕਿਹੜੇ ਫੰਡਸ ਸਿਲੈਕਟ ਕਰਨੇ ਤੇ ਐਗਜ਼ੈਕਟਲੀ ਕਿੰਨੇ ਫੰਡਸ ਦੇ ਵਿੱਚ ਇਨਵੈਸਟ ਕਰਨਾ, ਵਗੈਰਾ ਵਗੈਰਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਡਿਸਕਲੇਮਰ ਹੈ ਕਿ ਇਹ ਵੀਡੀਓ ਟੋਟਲੀ ਐਜੂਕੇਸ਼ਨਲ ਪਰਪਸ ਲਈ ਬਣਾਈ ਗਈ ਹੈ, ਇਹਨੂੰ ਇਨਵੈਸਟਮੈਂਟ ਐਡਵਾਈਸ ਦੀ ਤਰ੍ਹਾਂ ਟਰੀਟ ਨਾ ਕਰਿਓ। ਆਈ ਨੋ ਕਿ ਹੁਣ ਬਹੁਤ ਸਾਰੇ ਲੋਕ ਕਮੈਂਟਸ ਦੇ ਵਿੱਚ ਬੋਲਣਗੇ ਕਿ ਪੰਦਰਾਂ ਸਾਲ ਬਾਅਦ ਇੱਕ ਕਰੋੜ ਦੀ ਵੈਲਿਊ ਕੀ ਰਹਿ ਜਾਏਗੀ ਜੇਕਰ ਮਹਿੰਗਾਈ ਨੂੰ ਦੇਖਿਆ ਜਾਵੇ ਤਾਂ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਵੀ ਫਿਰ ਤੁਸੀਂ ਆਪਣੀ ਇਨਵੈਸਟਮੈਂਟ ਆਪਣੇ ਅਕੋਰਡਿੰਗ ਵਧਾ ਵੀ ਸਕਦੇ ਹੋ। ਹੁਣ ਜੇਕਰ ਤੁਹਾਡੀ ਇਨ ਹੈਂਡ ਸੈਲਰੀ ਪੰਜਾਹ ਹਜ਼ਾਰ ਰੁਪਏ ਹੈ, ਤਾਂ ਮੈਂ ਇਹ ਮੰਨ ਕੇ ਚੱਲਦਾ ਵੀ ਤੁਸੀਂ ਉਹਦੇ ਚੋਂ ਦਸ ਪੰਦਰਾਂ ਹਜ਼ਾਰ ਰੁਪਏ ਤਾਂ ਇਨਵੈਸਟ ਕਰ ਹੀ ਪਾਓਗੇ। ਕੋਈ ਦਸ ਹਜ਼ਾਰ ਕਰ ਪਾਏਗਾ, ਕੋਈ ਪੰਦਰਾਂ ਹਜ਼ਾਰ, ਤਾਂ ਆਪਾਂ ਇੱਕ ਐਵਰੇਜ ਮੰਨ ਕੇ ਚੱਲਦੇ ਹਾਂ ਕਿ ਬਾਰਾਂ ਹਜ਼ਾਰ ਰੁਪਏ ਤਾਂ ਇਨਵੈਸਟ ਕਰ ਹੀ ਲਓਗੇ। ਹੁਣ ਜੇਕਰ ਤੁਸੀਂ ਮਹੀਨੇ ਦਾ ਬਾਰਾਂ ਹਜ਼ਾਰ ਇਨਵੈਸਟ ਕਰਦੇ ਹੋ ਤੇ ਹਰ ਸਾਲ ਉਹਨੂੰ ਦਸ ਪਰਸੈਂਟ ਦੇ ਹਿਸਾਬ ਨਾਲ ਸਟੈਪ ਅਪ ਕਰਦੇ ਹੋ, ਤਾਂ ਬਾਰਾਂ ਪਰਸੈਂਟ ਰਿਟਰਨਸ ਦੇ ਹਿਸਾਬ ਨਾਲ ਅਗਲੇ ਪੰਦਰਾਂ ਸਾਲਾਂ ਦੇ ਵਿੱਚ ਤੁਸੀਂ ਈਜ਼ੀਲੀ ਇੱਕ ਕਰੋੜ ਦਾ ਪੋਰਟਫੋਲੀਓ ਬਣਾ ਸਕਦੇ ਹੋ। ਹੁਣ ਇਹ ਬਾਰਾਂ ਪਰਸੈਂਟ ਅਚੀਵ ਕਿਵੇਂ ਕਰਨਾ ਹੈ, ਉਹ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ। ਹੁਣ ਅੱਗੇ ਵਧਣ ਤੋਂ ਪਹਿਲਾਂ ਇੱਕ ਇੰਪੋਰਟੈਂਟ ਸਟੈਪ ਆਉਂਦਾ ਹੈ, ਤੁਹਾਡੀ ਰਿਸਕ ਟੇਕਿੰਗ ਐਬਿਲਿਟੀ ਨੂੰ ਆਇਡੈਂਟੀਫਾਈ ਕਰਨਾ। ਤੁਹਾਡਾ ਪੂਰਾ ਪੋਰਟਫੋਲੀਓ ਤੁਹਾਡੀ ਰਿਸਕ ਟੇਕਿੰਗ ਐਬਿਲਿਟੀ ਤੇ ਹੀ ਡਿਪੈਂਡ ਹੁੰਦਾ ਹੈ, ਤੇ ਤੁਹਾਡੀ ਰਿਸਕ ਟੇਕਿੰਗ ਐਬਿਲਿਟੀ ਇਹ ਚਾਰ ਚੀਜ਼ਾਂ ਤੇ ਡਿਪੈਂਡ ਹੁੰਦੀ ਹੈ: ਤੁਹਾਡੀ ਏਜ, ਤੁਹਾਡਾ ਮਾਰਕੀਟ ਦੇ ਵਿੱਚ ਐਕਸਪੀਰੀਅੰਸ, ਤੁਹਾਡੀ ਕਰੰਟ ਨੈਟਵਰਥ ਤੇ ਮਾਰਕੀਟ ਚੇਂਜਸ ਨੂੰ ਲੈ ਕੇ ਤੁਹਾਡਾ ਰਿਐਕਸ਼ਨ। ਹੁਣ ਜੇਕਰ ਤੁਹਾਨੂੰ ਮਾਰਕੀਟ ਦੇ ਵਿੱਚ ਦੋ ਸਾਲ ਤੋਂ ਘੱਟ ਦਾ ਐਕਸਪੀਰੀਅੰਸ ਹੈ, ਤਾਂ ਤੁਸੀਂ ਆਪਣੇ ਆਪ ਨੂੰ ਲੋ ਰਿਸਕ ਐਪੀਟਾਈਟ ਦੇ ਵਿੱਚ ਕਾਊਂਟ ਕਰੋਗੇ। ਜੇਕਰ ਤੁਹਾਡੀ ਅਜੇ ਕੋਈ ਸੇਵਿੰਗ ਨਹੀਂ ਹੈ, ਤਾਂ ਵੀ ਤੁਸੀਂ ਆਪਣੇ ਆਪ ਨੂੰ ਲੋ ਰਿਸਕ ਐਪੀਟਾਈਟ ਦੇ ਵਿੱਚ ਕਾਊਂਟ ਕਰੋਗੇ। ਤੇ ਜੇਕਰ ਤੁਸੀਂ ਮਾਰਕੀਟ ਦੇ ਵਿੱਚ ਦਸ ਪਰਸੈਂਟ ਕਰੈਕਸ਼ਨ ਹੋਣ ਤੇ ਘਬਰਾ ਜਾਂਦੇ ਹੋ, ਤਾਂ ਵੀ ਤੁਸੀਂ ਆਪਣੇ ਆਪ ਨੂੰ ਲੋ ਰਿਸਕ ਐਪੀਟਾਈਟ 'ਚ ਹੀ ਰੱਖੋਗੇ। ਹੁਣ ਇਸ ਵੀਡੀਓ ਦੇ ਲਈ ਆਪਾਂ ਮੰਨ ਕੇ ਚੱਲਦੇ ਹਾਂ ਇੱਕ ਮੋਡਰੇਟ ਰਿਸਕ ਟੇਕਰ ਹੈ ਜਿਹਦੀ ਉਮਰ ਪੱਚੀ ਤੋਂ ਤੀਹ ਸਾਲ ਹੈ। ਹੁਣ ਇੱਕ ਮੋਡਰੇਟ ਰਿਸਕ ਟੇਕਰ ਜਿਹਦੀ ਕਿ ਉਮਰ ਪੱਚੀ ਤੋਂ ਤੀਹ ਸਾਲ ਦੀ ਕੈਟਾਗਰੀ ਦੇ ਵਿੱਚ ਆਉਂਦੀ ਹੈ, ਉਹਨੂੰ ਆਪਣਾ ਪੈਂਹਠ ਤੋਂ ਸੱਤਰ ਪਰਸੈਂਟ ਇਕੁਇਟੀ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ, ਵੀਹ ਪਰਸੈਂਟ that ਜਾਂ ਫਿਰ ਹਾਈਬ੍ਰਿਡ ਫੰਡਸ ਦੇ ਵਿੱਚ ਤੇ ਦਸ ਤੋਂ ਪੰਦਰਾਂ ਪਰਸੈਂਟ ਗੋਲਡ ਦੇ ਵਿੱਚ। ਹੁਣ ਮੈਂ ਇੱਥੇ ਇਕੁਇਟੀ ਦੇ ਵਿੱਚ ਪੈਂਹਠ ਤੋਂ ਸੱਤਰ ਪਰਸੈਂਟ ਇਸ ਕਰਕੇ ਕਹਿ ਰਿਹਾ ਕਿਉਂਕਿ ਇੱਥੇ hundred minus age rule applicable ਹੁੰਦਾ ਹੈ। ਇਹ ਰੂਲ ਕਹਿੰਦਾ ਹੈ ਵੀ ਜੇਕਰ ਤੁਸੀਂ ਇੱਕ ਮੋਡਰੇਟ ਰਿਸਕ ਟੇਕਰ ਹੋ, ਤਾਂ ਤੁਹਾਡੀ ਜਿੰਨੀ ਏਜ ਹੈ ਉਹਨੂੰ ਸੌ ਦੇ ਵਿੱਚੋਂ ਮਾਈਨਸ ਕਰ ਦਿਓ, ਬਾਕੀ ਜੋ ਬਚੇਗਾ ਉਨੇ ਪਰਸੈਂਟ ਤੁਹਾਨੂੰ ਇਕੁਇਟੀ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ। ਹੁਣ ਜੇਕਰ ਤੀਹ ਨੂੰ ਸੌ ਦੇ ਵਿੱਚੋਂ ਮਾਈਨਸ ਕਰੀਏ ਤਾਂ ਸੱਤਰ ਬਚਦਾ, ਤਾਂ ਮਤਲਬ ਕਿ ਸੱਤਰ ਪਰਸੈਂਟ ਇਕੁਇਟੀ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ। ਤੇ ਜੇਕਰ ਗੋਲਡ ਦੀ ਗੱਲ ਕਰੀਏ ਤਾਂ ਤੁਸੀਂ ਅੱਖਾਂ ਬੰਦ ਕਰਕੇ ਐਸ ਜੀ ਬੀ ਯਾਨੀ ਕਿ ਸੋਵਰਨ ਗੋਲਡ ਬੌਂਡ ਦੇ ਵਿੱਚ ਇਨਵੈਸਟ ਕਰ ਸਕਦੇ ਹੋ। ਇਹ ਗੋਲਡ ਦੇ ਵਿੱਚ ਇਨਵੈਸਟ ਕਰਨ ਦਾ ਹੁਣ ਤੱਕ ਦਾ ਸਭ ਤੋਂ ਐਫੀਸ਼ੀਐਂਟ ਤਰੀਕਾ ਹੈ ਪਿਛਲੇ ਅੱਠ ਸਾਲਾਂ ਤੋਂ। ਤੇ ਉਸ ਤੋਂ ਬਾਅਦ ਡੈਟ ਜਾਂ ਫਿਰ ਹਾਈਬ੍ਰਿਡ ਫੰਡਸ ਦੀ ਗੱਲ ਕਰੀਏ ਤਾਂ ਤੁਸੀਂ ਇੱਥੇ ਮਿਕਸ ਇੰਸਟਰੂਮੈਂਟਸ ਦੇ ਨਾਲ ਜਾ ਸਕਦੇ ਹੋ, ਜਿਵੇਂ ਕਿ ਐਫ ਡੀ, ਪੀ ਐਫ ਜਾਂ ਫਿਰ ਹਾਈਬ੍ਰਿਡ ਫੰਡਸ। ਹੁਣ ਦੇਖਦੇ ਹਾਂ ਵੀ ਜਿਹੜਾ ਮੈਜੋਰਟੀ ਜੋ ਸੱਤਰ ਪਰਸੈਂਟ ਹੈ, ਉਹ ਪੈਸਾ ਇਨਵੈਸਟ ਕਿਵੇਂ ਕਰਨਾ ਹੈ। ਇਹਦੇ ਲਈ ਮੈਂ ਆਪਣੇ ਪੋਰਟਫੋਲੀਓ ਨੂੰ ਦੋ ਪਾਰਟਸ ਦੇ ਵਿੱਚ ਡਿਵਾਈਡ ਕਰ ਲੂੰਗਾ, ਕੋਰ ਤੇ ਸੈਟੇਲਾਈਟ। ਕੋਰ ਦੇ ਵਿੱਚ ਐਦਾਂ ਦੇ ਫੰਡ ਰੱਖੂੰਗਾ ਜਿਹੜੇ ਤੁਹਾਡੇ ਪੋਰਟਫੋਲੀਓ ਨੂੰ ਲੌਂਗ ਟਰਮ ਦੇ ਵਿੱਚ ਸਟੇਬਿਲਿਟੀ ਤੇ ਗਰੋਥ ਪ੍ਰੋਵਾਈਡ ਕਰਨਗੇ। ਹੁਣ ਜਿਹੜਾ ਇਕੁਇਟੀ ਪੋਰਟਫੋਲੀਓ ਹੈ, ਉਹਦਾ ਸੱਠ ਤੋਂ ਸੱਤਰ ਪਰਸੈਂਟ ਮੈਂ ਕੋਰ ਦੇ ਵਿੱਚ ਰੱਖੂੰਗਾ। ਇਹਦੇ ਵਿੱਚ ਮੈਂ ਦੋ ਤੋਂ ਤਿੰਨ ਫੰਡ ਚੂਜ਼ ਕਰੂੰਗਾ, large cap funds, flexi cap, mid cap ਤੇ ਇੰਟਰਨੈਸ਼ਨਲ ਕੈਟਾਗਰੀ ਤੇ। ਜੇਕਰ ਸੈਟੇਲਾਈਟ ਪੋਰਟਫੋਲੀਓ ਦੀ ਗੱਲ ਕਰੀਏ ਤਾਂ ਉੱਥੇ ਥੋੜ੍ਹੀ ਜਿਹੀ ਅਗਰੈਸਿਵ ਤੇ ਗਰੋਥ ਸਪੈਸੀਫਿਕ ਫੰਡ ਸਿਲੈਕਟ ਕਰਾਂਗੇ।
ਜਿਹੜਾ ਮੇਰਾ ਸੈਟੇਲਾਈਟ ਪੋਰਟਫੋਲੀਓ ਹੈ, ਉਹ ਸਪੈਸੀਫਿਕ ਓਪਰਚੁਨਿਟੀਜ਼ ਨੂੰ ਦੇਖਦੇ ਹੋਏ ਚੇਂਜ ਹੁੰਦਾ ਰਹੇਗਾ, ਜਿੱਥੇ ਕਿ ਜਿਹੜਾ ਕੋਰ ਪੋਰਟਫੋਲੀਓ ਹੈ, ਉਹ ਅਗਲੇ ਪੰਦਰਾਂ ਸਾਲਾਂ ਤੱਕ ਸੇਮ ਹੀ ਰਹੇਗਾ। ਇੱਥੇ ਮੈਂ ਆਪਣਾ ਤੀਹ ਤੋਂ ਚਾਲੀ ਪਰਸੈਂਟ ਸੈਟੇਲਾਈਟ ਪੋਰਟਫੋਲੀਓ ਦੇ ਵਿੱਚ ਰੱਖੂੰਗਾ ਤੇ ਇੱਥੇ ਮੈਂ ਸਿਲੈਕਟ ਕਰੂੰਗਾ ਇੱਕ ਤੋਂ ਦੋ fund, small cap, momentum funds ਤੇ ਸੈਕਟਰਲ ਫੰਡਸ। ਤਾਂ ਇਸ ਤਰੀਕੇ ਨਾਲ ਪੋਰਟਫੋਲੀਓ ਦਿਖਣਾ ਸ਼ੁਰੂ ਹੋ ਜਾਏਗਾ। ਪਰ ਇਸ ਚੀਜ਼ ਦਾ ਖਿਆਲ ਰੱਖਿਓ, ਇੱਕ ਮੋਡਰੇਟ ਰਿਸਕ ਟੇਕਰ ਹੈ ਜਿਹਦੀ ਉਮਰ ਪੱਚੀ ਤੋਂ ਤੀਹ ਸਾਲ ਦੇ ਵਿੱਚ ਹੈ, ਤੇ ਜੇਕਰ ਤੁਸੀਂ ਹਾਈ ਰਿਸਕ ਟੇਕਰ ਹੋ ਜਾਂ ਫਿਰ ਤੁਹਾਡੀ ਏਜ ਜ਼ਿਆਦਾ ਹੈ, ਤਾਂ ਤੁਹਾਡਾ ਇਹ ਟੇਬਲ ਟੋਟਲੀ ਡਿਫਰੈਂਟ ਦਿਖੇਗਾ। ਚਲੋ ਹੁਣ ਦੇਖ ਲੈਂਦੇ ਹਾਂ ਵੀ ਇਹਨਾਂ ਸਾਰੀਆਂ ਕੈਟਾਗਰੀਜ਼ ਦੇ ਵਿੱਚ ਤੁਸੀਂ ਕਿਹੜੇ-ਕਿਹੜੇ ਫੰਡਸ ਪਿਕ ਕਰ ਸਕਦੇ ਹੋ। ਜੇਕਰ ਲਾਰਜ ਕੈਪ ਕੈਟਾਗਰੀ ਦੀ ਗੱਲ ਕਰੀਏ ਤਾਂ ਉੱਥੇ ਦੋ ਟਾਈਪ ਦੇ ਫੰਡਸ ਹੁੰਦੇ ਆ, ਐਕਟਿਵ ਤੇ ਪੈਸਿਵ। ਤੇ ਮੈਂ ਇੱਥੇ ਪੈਸਿਵ ਫੰਡਸ ਦੇ ਵਿੱਚ ਇਨਵੈਸਟ ਕਰਨਾ ਪ੍ਰੈਫਰ ਕਰੂੰਗਾ, ਉਹ ਵੀ ਦੱਸ ਦਿੰਦਾ ਕਿਉਂ। ਜੇਕਰ ਤੁਸੀਂ ਟੌਪ ਦੇ ਪੱਚੀ ਲਾਰਜ ਕੈਪ ਫੰਡਸ ਨੂੰ ਦੇਖੋਗੇ ਤਾਂ ਹਮੇਸ਼ਾ ਛੇ ਸੱਤ ਫੰਡਸ ਇਦਾਂ ਦੇ ਹੁੰਦੇ ਆ ਜਿਹੜੇ ਇੰਡੈਕਸ ਫੰਡਸ ਨੂੰ ਬੀਟ ਕਰ ਰਹੇ ਹੁੰਦੇ ਆ, ਪਰ ਹਜੇ ਤੱਕ ਕੋਈ ਵੀ ਇੱਕ ਫੰਡ ਇਦਾਂ ਦਾ ਨਹੀਂ ਆਇਆ ਜਿਹੜਾ ਕੰਟੀਨਿਊਸਲੀ ਇੰਡੈਕਸ ਨੂੰ ਬੀਟ ਕਰ ਰਿਹਾ ਹੋਵੇ। ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਐਕਸਿਸ ਤੇ ਮਿਰਾਏ ਵਧੀਆ ਕਰ ਰਹੇ ਸੀ, ਪਰ ਹੁਣ ਉਹ ਇੰਡੈਕਸ ਤੋਂ ਪਿੱਛੇ ਚੱਲ ਰਹੇ ਆ। ਹੁਣ ਇਸ ਲਈ ਵੀ ਹੁੰਦਾ ਕਿਉਂਕਿ ਐਵਰੇਜ ਅੱਸੀ ਤੋਂ ਪਚਾਸੀ ਪਰਸੈਂਟ ਫੰਡਸ ਇਦਾਂ ਦੇ ਹੁੰਦੇ ਆ ਜਿਹੜੇ ਇੰਡੈਕਸ ਫੰਡਸ ਨੂੰ ਬੀਟ ਕਰਨ ਦੇ ਵਿੱਚ ਫੇਲ ਹੋ ਜਾਂਦੇ ਆ। ਇਸ ਲਈ ਇਹ ਗੈਸ ਕਰਨਾ ਵੀ ਅਗਲੇ ਪੰਦਰਾਂ ਸਾਲਾਂ ਬਾਅਦ ਕਿਹੜਾ ਫੰਡ ਟੌਪ ਥ੍ਰੀ ਦੇ ਵਿੱਚ ਹੋਏਗਾ, ਸਿੰਪਲੀ ਇੰਡੈਕਸ ਫੰਡਸ ਦੇ ਵਿੱਚ ਇਨਵੈਸਟ ਕਰੂੰਗਾ ਮੈਂ। ਤੇ ਇੱਥੇ ਇੰਡੈਕਸ ਫੰਡਸ ਦੇ ਵਿੱਚ ਮੈਂ ਚੂਜ਼ ਕਰੂੰਗਾ U T I Nifty fifty index funds. ਇਸ ਫੰਡ ਦਾ ਐਕਸਪੈਂਸ ਰੇਸ਼ੀਓ ਜ਼ੀਰੋ ਪੁਆਇੰਟ ਦੋ ਇੱਕ ਪਰਸੈਂਟ ਹੈ, ਜੋ ਕਿ ਨਾ ਤਾਂ ਬਹੁਤਾ ਹਾਈ ਹੈ ਤੇ ਨਾ ਹੀ ਬਹੁਤਾ ਘੱਟ ਹੈ, ਬਟ ਇਹਦੇ ਲੋਐਸਟ ਟਰੈਕਿੰਗ ਐਰਰਸ ਨੇ। ਇਸ ਫੰਡ ਦਾ ਟਰੈਕਿੰਗ ਐਰਰ ਸਿਰਫ ਜ਼ੀਰੋ ਪੁਆਇੰਟ ਜ਼ੀਰੋ ਦੋ ਪਰਸੈਂਟ ਹੈ, ਮਤਲਬ ਕਿ ਇਹ ਨਿਫਟੀ ਫਿਫਟੀ ਫੰਡ ਨੂੰ ਆਲਮੋਸਟ ਪਰਫੈਕਟਲੀ ਟਰੈਕ ਕਰਦਾ ਹੈ। ਹੁਣ ਜੇਕਰ ਮਿਡ ਕੈਪ ਕੈਟਾਗਰੀ ਦੀ ਗੱਲ ਕਰੀਏ ਤਾਂ ਇੱਥੇ ਮੈਂ ਚੂਜ਼ ਕਰੂੰਗਾ P G I M India mid cap ਜਾਂ ਫਿਰ Nippon India growth funds. Nippon India ਦਾ ਐਕਸਪੈਂਸ ਰੇਸ਼ੋ ਤੇ ਐਗਜ਼ਿਟ ਲੋਡ ਥੋੜਾ ਜ਼ਿਆਦਾ ਹੈ, ਬਟ ਫਿਰ ਜੇਕਰ ਉਹਦੀ ਕੰਸਿਸਟੈਂਟ ਪਰਫਾਰਮੈਂਸ ਨੂੰ ਦੇਖੀਏ ਤਾਂ ਉਹ ਸਾਰੀਆਂ ਚੀਜ਼ਾਂ ਜਾਇਜ਼ ਹੈ। P G I M India the performance ਨੇ ਆ ਪਿੱਛੇ ਜੇ ਥੋੜਾ ਜਿਹਾ ਹਿੱਟ ਲਿਆ ਹੈ, ਬਟ ਆਲਮੋਸਟ ਸਾਰੇ ਹੀ ਫੰਡਸ ਦੀ ਜਿਹੜੀ ਪਰਫਾਰਮੈਂਸ ਆ ਉਹ ਸਾਈਕਲੀਕਲੀ ਹੁੰਦੀ ਹੈ। ਜਦੋਂ ਫੰਡਸ ਥੋੜਾ ਜਿਹਾ ਵਧੀਆ ਪਰਫਾਰਮ ਕਰਨ ਲੱਗਦੇ ਆ ਤਾਂ ਇਦਾਂ ਦੇ ਟੈਂਪਰੇਰੀ ਡਿਪਸ ਆਉਂਦੇ ਹੀ ਰਹਿੰਦੇ ਆ। ਜੇਕਰ ਫਲੈਕਸੀ ਕੈਪ ਕੈਟਾਗਰੀ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਮੈਂ ਚੂਜ਼ ਕਰੂੰਗਾ ਪਰਾਗ ਪਾਰਿਕ ਫਲੈਕਸੀ ਕੈਪ ਫੰਡ। ਇਹ one of the most consistent fund ਹੈ ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ। ਇਹ ਫੰਡ ਆਪਣਾ ਤੀਹ ਤੋਂ ਪੈਂਤੀ ਪਰਸੈਂਟ ਯੂ ਐਸ ਸਟਾਕਸ ਦੇ ਵਿੱਚ ਇਨਵੈਸਟ ਕਰਦਾ ਤੇ ਪੈਂਹਠ ਪਰਸੈਂਟ ਇੰਡੀਅਨ ਸਟਾਕਸ ਦੇ ਵਿੱਚ ਇਨਵੈਸਟ ਕਰਦਾ ਹੈ। ਸੋ ਇਸ ਫੰਡ ਦੇ ਨਾਲ ਤੁਹਾਨੂੰ ਯੂ ਐਸ ਸਟਾਕ ਦਾ ਐਕਸਪੋਜ਼ਰ ਵੀ ਮਿਲ ਜਾਂਦਾ ਹੈ ਤੇ ਯੂ ਐਸ ਸਟਾਕ ਜਾਂ ਫਿਰ ਡਾਲਰ ਦੇ ਅਪਸਾਈਡ ਨੂੰ ਕੈਪਚਰ ਕਰਨ ਦਾ ਮੌਕਾ ਵੀ ਮਿਲ ਜਾਂਦਾ ਹੈ, ਤੇ ਇਹਦੇ ਨਾਲ ਥੋੜੀ ਬਹੁਤੀ ਜੀਓਗ੍ਰਾਫੀਕਲ ਡਾਈਵਰਸਿਫਿਕੇਸ਼ਨ ਵੀ ਆ ਜਾਂਦੀ ਹੈ ਤੁਹਾਡੇ ਪੋਰਟਫੋਲੀਓ 'ਚ। ਹੁਣ ਜੇਕਰ ਇੰਟਰਨੈਸ਼ਨਲ ਕੈਟਾਗਰੀ ਦੀ ਗੱਲ ਕਰੀਏ ਤਾਂ ਇੱਥੇ ਮੈਂ ਚੂਜ਼ ਕਰੂੰਗਾ ਮੋਤੀਲਾਲ ਓਸਵਾਲ ਨਾਸਡਾਕ ਹੰਡਰਡ E T F। ਇਸ ਇੰਡੈਕਸ ਦੀ ਖਾਸ ਗੱਲ ਇਹ ਹੈ ਕਿ ਇਹ ਯੂ ਐਸ ਬੇਸਡ ਫੰਡਸ ਦੀ ਤਰ੍ਹਾਂ ਹੈ, ਕਿਉਂਕਿ ਇਹ ਇੱਕ ਡਾਲਰ ਬੇਸਡ ਇੰਡੈਕਸ ਹੈ। ਹੁਣ ਜਦੋਂ U S dollar Indian rupees ਦੇ ਮੁਕਾਬਲੇ ਐਪਰੀਸ਼ੀਏਟ ਕਰਦਾ ਹੈ ਤਾਂ ਤੁਹਾਨੂੰ ਉਹਦਾ ਵੀ ਬੈਨੀਫਿਟ ਮਿਲਦਾ ਹੈ। ਹੁਣ ਮੈਂ ਇਹ ਵੀ ਦਿਖਾ ਦਿੰਨਾ ਵੀ ਇਸ ਤਰੀਕੇ ਨਾਲ ਤੁਹਾਡੇ ਹਾਇਰ ਰਿਟਰਨਸ ਕਿਵੇਂ ਬਣਦੇ ਆ। ਹੁਣ ਇੱਥੇ ਜਿਹੜੀ ਬਲੂ ਵਾਲੀ ਲਾਈਨ ਹੈ ਉਹ ਨਾਸਡਾਕ ਹੰਡਰਡ ਇੰਡੈਕਸ ਹੈ ਇੰਡੀਅਨ ਰੁਪੀਸ ਦੇ ਵਿੱਚ, ਤੇ ਜਿਹੜੀ ਔਰੇਂਜ ਵਾਲੀ ਲਾਈਨ ਹੈ ਉਹ ਨਾਸਡਾਕ ਹੰਡਰਡ ਇੰਡੈਕਸ ਹੈ ਯੂ ਐਸ ਡਾਲਰ ਦੇ ਵਿੱਚ। ਹੁਣ ਕਿਉਂਕਿ ਇੰਡੀਅਨ ਰੁਪੀਸ ਡੈਪਰੀਸ਼ੀਏਟਡ ਹੈ ਤੇ ਯੂ ਐਸ ਡਾਲਰ ਐਪਰੀਸ਼ੀਏਟ ਕੀਤਾ ਹੈ, ਤਾਂ ਦੋ ਤਿੰਨ ਪਰਸੈਂਟ ਐਕਸਟਰਾ ਰਿਟਰਨਸ ਐਡ ਹੋ ਜਾਂਦੇ ਆ। ਹਾਲਾਂਕਿ ਜੇਕਰ ਗੱਲ ਕਰੀ ਜਾਵੇ ਤਾਂ ਨਾਸਡਾਕ ਹੰਡਰਡ ਇੰਡੈਕਸ ਯੂ ਐਸ ਡਾਲਰ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ 'ਚ ਸਿਰਫ ਨੌਂ ਗੁਣਾ ਹੀ ਗਰੋ ਹੋਇਆ ਤੇ ਨਾਸਡਾਕ ਹੰਡਰਡ ਇੰਡੈਕਸ ਇੰਡੀਅਨ ਰੁਪੀਸ ਦੇ ਵਿੱਚ ਓਨੇ ਹੀ ਟਾਈਮ ਪੀਰੀਅਡ ਦੇ ਵਿੱਚ ਅਠਾਰਾਂ ਗੁਣਾ ਗਰੋ ਹੋਇਆ। ਹੁਣ ਇੱਥੇ ਜੇਕਰ ਇੰਡੀਅਨ ਇੰਡੈਕਸ ਯਾਨੀ ਕਿ ਨਿਫਟੀ ਫਿਫਟੀ ਦੇ ਨਾਲ ਕੰਪੇਅਰ ਕਰੀਏ ਤਾਂ ਜਿਹੜਾ ਨਾਸਡਾਕ ਹੰਡਰਡ I N R index ਹੈ ਉਹਨੇ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਇੱਕੀ ਪੁਆਇੰਟ ਚਾਰ ਪਰਸੈਂਟ ਦਾ C A G R ਦਿੱਤਾ ਹੈ ਤੇ ਨਿਫਟੀ ਪੰਜਾਹ ਨੇ ਬਾਰਾਂ ਪੁਆਇੰਟ ਤਿੰਨ ਪਰਸੈਂਟ ਦੇ ਰਿਟਰਨ ਦਿੱਤੇ ਆ। ਹੁਣ ਜੇਕਰ ਸਮਾਲ ਕੈਪ ਕੈਟਾਗਰੀ ਦੀ ਗੱਲ ਕਰੀਏ ਤੇ ਜੇਕਰ ਤੁਸੀਂ ਥੋੜਾ ਜਿਹਾ ਜ਼ਿਆਦਾ ਰਿਸਕ ਲੈ ਕੇ ਹਾਇਰ ਰਿਟਰਨ ਜਨਰੇਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਨਿਪਨ ਸਮਾਲ ਕੈਪ ਜਾਂ ਫਿਰ ਕੁਆਂਟ ਸਮਾਲ ਕੈਪ ਦੇ ਨਾਲ ਜਾ ਸਕਦੇ ਹੋ। ਤੇ ਦੂਜੇ ਪਾਸੇ ਜੇਕਰ ਤੁਸੀਂ ਕੰਜ਼ਰਵੇਟਿਵ ਅਪਰੋਚ ਲੈ ਕੇ ਚੱਲਣਾ ਚਾਹੁੰਦੇ ਹੋ, ਤਾਂ ਤੁਸੀਂ S B I small cap ਜਾਂ ਫਿਰ ਕੋਟਕ ਸਮਾਲ ਕੈਪ ਦੇ ਨਾਲ ਜਾ ਸਕਦੇ ਹੋ। ਇੱਥੇ ਮੈਂ ਇੱਕ ਚੀਜ਼ ਹੋਰ ਮੈਂਸ਼ਨ ਕਰਦਾ ਕਿ ਰੀਸੈਂਟਲੀ ਇੱਕ ਨਿਊਜ਼ ਆਈ ਹੈ ਕਿ ਸੇਬੀ ਨੇ ਕੁਆਂਟ ਫੰਡਸ ਦੇ ਵਿੱਚ ਇੱਕ ਫਰੰਟ ਰਨਿੰਗ ਕੇਸ ਸਸਪੈਕਟ ਕੀਤਾ ਹੈ। ਫਰੰਟ ਰਨਿੰਗ ਇੱਕ ਫਰਾਡ ਦੀ ਤਰ੍ਹਾਂ ਹੁੰਦਾ, ਜਿੱਥੇ ਕਿ ਫੰਡ ਮੈਨੇਜਰਸ ਨੂੰ ਆਪਣੇ ਸੋਰਸਸ ਦੇ ਰਾਹੀਂ ਕੁਝ ਸੀਕ੍ਰੇਟ ਡੀਲਸ ਦਾ ਪਤਾ ਲੱਗ ਜਾਂਦਾ ਹੈ, ਜਿਹਦੇ ਚੱਲਦੇ ਹੋਏ ਉਹ ਆਪਣਾ ਪ੍ਰੋਫਿਟ ਬਣਾਉਣ ਦੇ ਲਈ ਇਹਨਾਂ ਕੰਪਨੀਆਂ ਦੇ ਜਿਹੜੇ ਸਟਾਕਸ ਆ, ਜਾਂ ਤਾਂ ਖਰੀਦ ਲੈਂਦੇ ਆ ਜਾਂ ਫਿਰ ਵੇਚ ਦਿੰਦੇ ਆ। ਸੋ ਜਦੋਂ ਤੱਕ ਇਹ ਕੇਸ ਕਲੀਅਰ ਨਹੀਂ ਹੋ ਜਾਂਦਾ, ਮੈਂ ਤੁਹਾਨੂੰ ਇਹ ਐਡਵਾਈਸ ਕਰੂੰਗਾ ਕਿ ਕੁਆਂਟ A M C ਦੇ ਕਿਸੇ ਵੀ ਫੰਡ ਤੋਂ ਹਜੇ ਥੋੜਾ ਜਿਹਾ ਦੂਰ ਰਹੋ। ਬਾਕੀ ਸਾਰੀਆਂ ਕੈਟਾਗਰੀਜ਼ ਦੇ ਵਿੱਚ ਅਲਟਰਨੇਟਿਵ ਫੰਡਸ ਅਸੀਂ ਰੈਕਮੈਂਡ ਕੀਤੇ ਹੀ ਹੋਏ ਆ। ਹੁਣ ਜੇਕਰ ਮੋਮੈਂਟਮ ਕੈਟਾਗਰੀ ਦੀ ਗੱਲ ਕਰੀਏ, ਤਾਂ ਇੱਥੇ ਮੈਂ ਚੂਜ਼ ਕਰੂੰਗਾ U T I Nifty ਦੋ ਸੌ ਮੋਮੈਂਟਮ ਤੀਹ ਇੰਡੈਕਸ ਫੰਡ। ਜੇਕਰ ਤੁਸੀਂ ਮੋਮੈਂਟਮ ਇਨਵੈਸਟਿੰਗ ਨੂੰ ਸਮਝਣਾ ਹੋਵੇ, ਤਾਂ ਇੱਕ ਤਰੀਕੇ ਨਾਲ ਜਿਹੜਾ ਐਸਟੈਬਲਿਸ਼ ਟ੍ਰੈਂਡ ਹੈ, ਜੋ ਟ੍ਰੈਂਡ ਆਲਰੇਡੀ ਚੱਲ ਰਿਹਾ ਹੈ, ਤੁਸੀਂ ਉਸੇ ਨੂੰ ਹੀ ਰਾਈਡ ਕਰਨਾ ਹੈ। ਮੋਮੈਂਟਮ ਇਨਵੈਸਟਿੰਗ ਦੇ ਵਿੱਚ ਕਿਸੇ ਵੀ ਸਟਾਕ ਦਾ ਤਿੰਨ ਮਹੀਨੇ ਜਾਂ ਛੇ ਮਹੀਨੇ ਦਾ ਜੋ ਟ੍ਰੈਂਡ ਹੈ, ਉਹ ਨੋਟਿਸ ਕੀਤਾ ਜਾਂਦਾ ਹੈ ਵੀ ਜਿਹੜਾ ਸਟਾਕ ਦਾ ਪ੍ਰਾਈਸ ਹੈ, ਉਹ ਅਪ ਟ੍ਰੈਂਡ ਰਿਹਾ ਜਾਂ ਡਾਊਨ ਟ੍ਰੈਂਡ ਰਿਹਾ। ਜਿਹੜਾ ਮੋਮੈਂਟਮ ਬੇਸਡ ਪੋਰਟਫੋਲੀਓ ਹੈ, ਉਹ ਇਹ ਮੰਨ ਕੇ ਕੰਸਟਰਕਟ ਕੀਤਾ ਜਾਂਦਾ ਹੈ ਵੀ ਜਿਹੜੇ ਫੰਡਸ ਨੇ, ਉਹ ਰਿਲੇਟਿਵਲੀ ਵਧੀਆ ਪਰਫਾਰਮ ਕਰ ਰਹੇ ਹੈ ਹੁਣ ਤੱਕ ਤੇ ਅੱਗੇ ਵੀ ਵਧੀਆ ਹੀ ਪਰਫਾਰਮ ਕਰਨਗੇ। ਮੋਮੈਂਟਮ ਇਨਵੈਸਟਿੰਗ ਦੇ ਵਿੱਚ ਮੈਂ ਇੱਕ ਚੀਜ਼ ਕਲੀਅਰ ਕਰ ਦਿਆਂ ਵੀ ਜੇਕਰ ਤੁਸੀਂ ਨਿਫਟੀ ਪੰਜਾਹ ਜਾਂ ਨਿਫਟੀ ਸੌ ਦੇ ਨਾਲ ਕੰਪੇਅਰ ਕਰੋਗੇ, ਤਾਂ ਇਹ ਕਾਫੀ ਰਿਸਕੀਅਰ ਹੈ, ਕਿਉਂਕਿ ਮਾਰਕੀਟ ਦੇ ਵਿੱਚ ਜਦੋਂ ਕੋਈ ਸ਼ਾਰਪ ਚੇਂਜ ਆਉਂਦਾ ਤਾਂ ਇਹ ਕਾਫੀ ਅੰਡਰ ਪਰਫਾਰਮ ਕਰਦੇ ਆ, ਜਿਵੇਂ ਕਿ ਕੋਈ ਸ਼ਾਰਪ ਰਿਕਵਰੀ ਜਾਂ ਫਿਰ ਸ਼ਾਰਪ ਡ੍ਰੌਪ। ਬਟ ਜਦੋਂ ਮਾਰਕੀਟ ਦੇ ਵਿੱਚ ਫਿਰ ਮੋਮੈਂਟਮ ਆਉਂਦਾ ਹੈ, ਤਾਂ ਇਹਨਾਂ ਦੀ ਇਹ ਸਾਰੀ ਅੰਡਰ ਪਰਫਾਰਮੈਂਸ ਕਵਰ ਅਪ ਹੋ ਜਾਂਦੀ ਹੈ। ਸੋ ਇਹ ਫੰਡਸ ਉਹਨਾਂ ਲੋਕਾਂ ਲਈ ਪਰਫੈਕਟ ਨੇ ਜਿਹੜੇ ਥੋੜਾ ਜਿਹਾ ਹਾਇਰ ਰਿਸਕ ਅਫੋਰਡ ਕਰ ਸਕਦੇ ਆ as compare to Nifty index, ਤੇ ਫਿਰ ਜੇਕਰ ਇਹਨਾਂ ਦੇ ਰਿਟਰਨਸ ਦੀ ਗੱਲ ਕਰੀਏ ਤਾਂ ਉਹ ਵੀ ਕਾਫੀ ਵਰਥ it ਹੋਣਗੇ। ਹੁਣ ਲਾਸਟ ਕੈਟਾਗਰੀ ਹੈ ਸੈਕਟਰਲ ਫੰਡਸ। ਜਨਰਲੀ ਅਸੀਂ ਇਸ ਕੈਟਾਗਰੀ ਦੇ ਵਿੱਚ ਫੰਡਸ ਰੈਕਮੈਂਡ ਨਹੀਂ ਕਰਦੇ, ਕਿਉਂਕਿ ਇਹ ਪ੍ਰੈਡਿਕਟ ਕਰਨਾ ਕਾਫੀ ਔਖਾ ਹੋ ਜਾਂਦਾ ਵੀ ਅਗਲੇ ਪੰਦਰਾਂ ਸਾਲਾਂ ਤੱਕ ਕੰਟੀਨਿਊਸਲੀ ਕਿਹੜੇ ਸੈਕਟਰ ਦੇ ਵਿੱਚ ਵਧੀਆ ਪਰਫਾਰਮੈਂਸ ਹੋਏਗੀ। ਬਟ ਜ਼ਿਆਦਾਤਰ ਲੋਕ ਤਿੰਨ ਕੈਟਾਗਰੀਜ਼ ਨੂੰ ਬੁਲਿਸ਼ ਮੰਨਦੇ ਆ: ਟੈਕ, ਮੈਨੂਫੈਕਚਰਿੰਗ ਤੇ B F S I। Coffee experts ਮੰਨਦੇ ਆ ਕਿ ਇੰਡੀਆ ਅਗਲੇ ਦਸ ਪੰਦਰਾਂ ਸਾਲਾਂ ਤੱਕ ਇਹਨਾਂ ਤਿੰਨੇ ਏਰੀਆਜ਼ ਦੇ ਵਿੱਚ ਕਾਫੀ ਵਧੀਆ ਪਰਫਾਰਮ ਕਰੇਗਾ। ਬਟ ਸੱਚ ਦੱਸਾਂ ਤਾਂ ਹਜੇ ਤੱਕ ਇਹਦੇ ਤੇ ਮੇਰਾ ਕੋਈ ਵਿਊ ਨਹੀਂ ਹੈ। ਜੇਕਰ ਤੁਸੀਂ ਇਹਨਾਂ ਚੋਂ ਕਿਸੇ ਵੀ ਸੈਕਟਰ ਦੇ ਵਿੱਚ ਬੁਲਿਸ਼ ਹੋ, ਤਾਂ ਤੁਸੀਂ ਇਹਨਾਂ ਚੋਂ ਕੋਈ ਵੀ ਇੱਕ ਫੰਡ ਕੰਸੀਡਰ ਕਰ ਸਕਦੇ ਹੋ ਆਪਣੇ ਸੈਟਲਾਈਟ ਪੋਰਟਫੋਲੀਓ ਦੇ ਵਿੱਚ। ਸੋ ਇਸ ਤਰੀਕੇ ਨਾਲ ਤੁਸੀਂ ਆਪਣਾ ਪੋਰਟਫੋਲੀਓ ਬੜੇ ਕੰਫਰਟੇਬਲੀ ਕੰਸਟਰਕਟ ਕਰ ਸਕਦੇ ਹੋ ਬਾਰਾਂ ਪਰਸੈਂਟ ਰਿਟਰਨ ਅਚੀਵ ਕਰਨ ਦੇ ਲਈ ਅਗਲੇ ਪੰਦਰਾਂ ਸਾਲਾਂ ਤੱਕ। ਬਟ ਇੱਕ ਚੀਜ਼ ਦਾ ਖਿਆਲ ਰੱਖਿਓ ਕਿ ਜੇਕਰ ਤੁਸੀਂ ਲੋ ਰਿਸਕ ਟੇਕਰ ਹੋ ਜਾਂ ਹਾਇਰ ਰਿਸਕ ਟੇਕਰ ਹੋ, ਤਾਂ ਤੁਹਾਡੇ ਜਿਹੜੇ ਕੋਰ ਤੇ ਸੈਟਲਾਈਟ ਪੋਰਟਫੋਲੀਓ ਹੈ, ਉਹਨਾਂ ਦੀ ਐਲੋਕੇਸ਼ਨ ਤੁਸੀਂ ਆਪਣੇ ਹਿਸਾਬ ਨਾਲ ਚੇਂਜ ਕਰ ਸਕਦੇ ਹੋ। ਜਿਹੜੇ ਹਾਈ ਰਿਸਕ ਟੇਕਰਸ ਨੇ, ਉਹ ਆਪਣਾ ਹਾਇਰ ਪੋਰਸ਼ਨ ਸਮਾਲ ਕੈਪ ਤੇ ਮੋਮੈਂਟਮ ਫੰਡਸ ਦੇ ਵਿੱਚ ਇਨਵੈਸਟ ਕਰ ਸਕਦੇ ਆ, ਤੇ ਜਿਹੜੇ ਲੋ ਰਿਸਕ ਟੇਕਰਸ ਨੇ, ਉਹ ਹਾਈ ਪਰਸੈਂਟੇਜ ਹਾਈਬ੍ਰਿਡ ਫੰਡਸ ਜਾਂ ਫਿਰ ਇੰਡੈਕਸ ਫੰਡਸ ਦੇ ਵਿੱਚ ਐਲੋਕੇਟ ਕਰ ਸਕਦੇ ਆ। ਇਹਨਾਂ ਦੇ ਵਿੱਚ ਜੇਕਰ ਤੁਸੀਂ ਆਲਰੇਡੀ ਕਿਸੇ ਫੰਡ ਦੇ ਵਿੱਚ ਇਨਵੈਸਟ ਕਰ ਰਹੇ ਹੋ, ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be kifaayati.